ਦਾ ਨਿਰਮਾਣ ਕਰਵਾਇਆ ਸੀ। ਉਸ ਬੁਰਜ ਨੂੰ ਹੀ ਠੰਡਾ ਬੁਰਜ ਕਿਹਾ ਜਾਂਦਾ ਹੈ, ਕਿਉਂਕਿ ਜਿਸ ਬੁਰਜ ਦਾ ਨਿਰਮਾਣ ਕਰਵਾਇਆ ਗਿਆ, ਉਹ ਹਸਲਾ ਨਦੀ ਦੇ ਬਿਲਕੁਲ ਵਿਚਕਾਰ ਸੀ। ਇਤਿਹਾਸ ਦੱਸਦਾ ਹੈ ਕਿ ਹਾੜ ਜੇਠ ਦੇ ਮਹੀਨੇ ਵਿੱਚ ਵੀ ਉਸ ਬੁਰਜ ਵਿੱਚ ਠੰਡ ਲੱਗਿਆ ਕਰਦੀ ਸੀ, ਅਰਥਾਤ ਗਰਮੀਆਂ ਦੇ ਮਹੀਨੇ ਵਿੱਚ ਠੰਡ ਦਾ ਅਹਿਸਾਸ ਕਰਾਉਣ ਵਾਲੀ ਇੱਕ ਖਾਸ ਬਿਲਡਿੰਗ। ਬੁਰਜ ਸ਼ਬਦ ਅਰਬੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਉੱਚੀ ਇਮਾਰਤ ਹੈ। ਦੁਬਈ ਵਿੱਚ ਉੱਚੀ ਇਮਾਰਤ ਬੁਰਜ ਖਲੀਫਾ ਵੀ ਇਸ ਸ਼ਬਦ ਵੱਲ ਇਸ਼ਾਰਾ ਕਰਦੀ ਹੈ। ਠੰਡਾ ਬੁਰਜ ਬੁਰਜੀਆਂ ਤੇ ਤਿਆਰ ਕੀਤੀ ਇਮਾਰਤ। ਇਸ ਦੇ ਇੱਕ ਪਾਸੇ ਵਗਦੀ ਹਸਲਾ ਨਦੀ ਦਾ ਪਾਣੀ ਜਦੋਂ ਵਗਦੀਆਂ ਹਵਾਵਾਂ ਨਾਲ ਟਕਰਾਉਂਦੀ, ਤਾਂ ਸ਼ੀਤਲ ਹਵਾ ਨੂੰ ਹੋਰ ਵੀ ਠੰਡਾ ਕਰ ਦਿੰਦਾ ਸੀ।